ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜਾਈ ਪਤਾ ਮੰਗ ਐਡ ਪਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਤੇ ਆਓ ਜੀ ਨੋਟ ਕਰੀ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਕਾਸਟ ਜਰ ਸਿੱਖ ਗੋਤ ਸੰਧੂ ਜਨਮ 16/8/1990 ਕੱਦ 6 ਫੁੱਟ 2 ਇੰਚ ਪੜਾਈ ਪਲੱਸ 2 ਜੋਬ ਲੜਕਾ ਕਤਰ ਵਿੱਚ ਗਵਰਨਮੈਂਟ ਜੋਬ ਕਰਦਾ ਲੜਕੇ ਦੀਆਂ ਤਿੰਨ ਭੈਣਾਂ ਨੇ ਇੱਕ ਯੂ ਐਸ اے ਸਿਟੀਜ਼ਨ ਆ ਪਤਾ ਬੰਗਾ ਮੰਗੀ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਣੀ ਸੁਨੱਖੀ ਵੈਲ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਲੜਕੀ ਐਨ ਆਰ ਆਈ ਹੋਵੇ ਜਾਂ ਇੰਡੀਆ ਤੋਂ ਹੋਵੇ ਐਨ ਆਰ ਆਈ ਨੂੰ ਪਹਿਲਾ ਜੀ ਲੜਕੀ ਜਰਸੀ ਕਾਸ ਤੋਂ ਹੀ ਹੋਵੇ ਫੋਨ ਨੰਬਰ ਪਰਵਾਦਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਿੱਖਾ ਨਮੈਰ ਡਾਕਟਰ ਲੜਕੀ ਗਵਰਨਮੈਂਟ ਜੋਬ ਮਹਾਲੀ ਜਨਮ 1985 ਕੱਦ 5 ਫੁੱਟ 3 ਇੰਚ ਲੜਕੀ ਸੋਹਣੀ ਸੁਨੱਖੀ ਹੈ ਪਤਾ ਮਹਾਲੀ ਲੜਕੀ ਵਧੀਆ ਪਰਿਵਾਰ ਤੋਂ ਹੈ ਕਾਸਟ ਪਰਜਾਪਤ ਸਿੱਖ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੋਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਕੋਈ ਜਾਤੀ ਵੰਧਨ ਨਹੀਂ ਲੜਕਾ ਮਹਾਲੀ ਚੰਡੀਗੜ੍ਹ ਮਹਾਲੀ ਜਾਂ ਚੰਡੀਗੜ੍ਹ ਏਰੀਏ ਤੋਂ ਹੋਵੇ ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਜੀ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕੌਰ ਗੋਤ ਢਿੱਲੋਂ ਜਨਮ 1991 1988 ਪੜ੍ਹਾਈ ਐਮ ਏ ਪੋਲ ਸਾਇੰਸ ਕੱਦ 5 ਫੁੱਟ 5 ਇੰਚ ਪਿਤਾ ਢਿੱਲੋਂ ਮਾਤਾ ਐਸ ਢਿੱਲੋਂ ਕਾਸਟ ਜਰਸੀ ਕੱਲੀ ਲੜਕੀ ਕੋਈ ਭੈਣ ਭਰਾ ਨਹੀਂ ਜ਼ਮੀਨ 15 ਕਿੱਲੇ 4 ਪਲਾਟ ਨੇ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਲੜਕਾ ਕੈਨੇਡਾ ਜਾਂ ਯੂ ਐਸ ਏ ਪੀਅਰ ਹੋਵੇ ਇਹਨਾਂ ਨੂੰ ਜਲੰਧਰ ਕਪੂਰ ਤਲਾਸ਼ੀਆਰ ਪਰ ਵਾਲੇ ਸੰਪਰਕ ਕਰਨ ਜੀ ਫੋਨ ਨੰਬਰ ਪਰਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1998 ਕੱਦ 6 ਫੁੱਟ ਪੜਾਈ ਪਲੱਸ 2 ਜੋਬ ਹੈ ਆਰਮੀ ਚ ਅਫਸਰ ਨੇ ਗਵਰਨਮੈਂਟ ਜੋਬ ਤੇ ਨੇ ਜ਼ਮੀਨ 5 ਕਿੱਲੇ ਇਹਨਾਂ ਨੂੰ ਕਾਸ਼ਟ ਇਹਨਾਂ ਦੀ ਰਾਮਗੜੀ ਆ ਸਿੱਖਾ ਪਤਾ ਗੁਰਦਾਸਪੁਰ ਇੱਕ ਇਹਨਾਂ ਦਾ ਭਰਾ ਜੀ ਅਨਮੈਰਿਡ ਆ ਪ੍ਰਾਈਵੇਟ ਜੋਬ ਕਰਦਾ ਇੱਕ ਇਹਨਾਂ ਦੀ ਭੈਣ ਅਨਮੈਰਿਡ ਆ ਲੜਕਾ ਵੈਸ਼ਨੂ ਆ ਤੇ ਸੋਹਣਾ ਸੁਨੱਖਾ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੀ ਸੋਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22-23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਹੋਵੇ ਇਹਨਾਂ ਨੂੰ ਰਾਮ ਜੱਟ ਕਾਸ਼ ਦੇ ਸੰਪਰਕ ਕਰ ਸਕਦੇ ਨੇ ਜੀ ਲੜਕੀ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੁਟ ਕਲਾ ਨੌਰਤ ਹੋਵੇ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕੱਦ 6 ਫੁੱਟ 8 ਇੰਚ ਪੜਾਈ ਪਲੱਸ 2 ਜਨਮ 2002 ਕਾਸ ਰਾਮਗੜੀਆ ਸਿੱਖ ਕੰਮ ਪ੍ਰਾਈਵੇਟ ਜੌਬ ਕਰਦੇ ਨੇ ਇਹ ਤਨਖਾਹ 30000 ਇੱਕ ਮਹੀਨੇ ਦੀ ਜ਼ਮੀਨ 5 ਕਿੱਲੇ ਇੱਕ ਭਰਾ ਗਵਰਨਮੈਂਟ ਜੌਬ ਤੇ ਇਨਾਂ ਦਾ ਆਰਮੀ 'ਚ ਇੱਕ ਪੈਣਾ ਨਮੈਰਡਾ ਲੜਕਾ ਸ਼ੁੱਧ ਵੈਸ਼ ਨੂੰ ਆ। ਸੋਹਣਾ ਸੁਨੱਖਾ ਪਤਾ ਗੁਰਦਾਸਪੁਰ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜੀ ਐ ਸਿੱਖ ਤੇ ਜੱਟ ਕਾਸ਼ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੋਟ ਕਲਾ ਨੌਰ ਤੋਂ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਚਾਰ 6 1985 ਪੜਾਈ ਪਲੱਸ 2 ਕੱਦ 5 ਫੁੱਟ 7 ਇੰਚ ਗੋਟ ਚ ਗੋਤ ਚੋਟ ਮਰਾਦਾ ਕਾਸਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਹੈ ਇੱਕ ਹਨ ਮੈਰਿਡਾ ਇੱਕ ਭੈਣ ਮੈਰਿਡ ਹੈ ਲੜਕੇ ਦੀ 16 ਸਾਲ 16 ਲੱਖ ਸਾਲ ਦੀ ਆਮਦਨ ਹੈ ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਹੋਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਕਰੇ ਨੂੰ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਵੀ ਕੋਈ ਦਾਸ ਦੀ ਮੰਗ ਨਹੀਂ ਤ ਮੰਜ਼ੂਰਾ ਪਰ ਬਿਨਾ ਬੱਚੇ ਤੋਂ ਹੋਵੇ ਅਰੋੜਾ ਸਿਕਾਸ਼ ਨੂੰ ਪਹਿਲਾ ਬਾਕੀ ਉੱਚ ਕਾਸ਼ ਦੇ ਨੂੰ ਸੰਪਰਕ ਕਰ ਸਕਦੇ ਨੇ ਤੇ ਐਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਇਹ ਪਰਿਵਾਰ ਨੇ ਕਿਹਾ ਮੈਰਿਜ ਬੀਰੋ ਵਾਲੇ ਵੀ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 9/1993 ਕੱਦ 5 ਫੁੱਟ 9 ਇੰਚ ਪਤਾ ਫਗਵਾੜਾ ਕਾਸ ਸਿਖਰ ਵਿਦਾਸੀਏ ਪੜਾਈ ਐਮਬੀਬੀਏ MBA BBA ITI ਡਿਪਲੋਮਾ ਐਂਡ ਫੂਡ ਪ੍ਰੋਟੈਕਸ਼ਨ ਡਿਪਲੋਮਾ ਪਿਤਾ ਡਾਕਟਰ ਨੇ ਮਾਤਾ ਐਕਸਪੈਰ ਨੇ ਇੱਕ ਛੋਟਾ ਭਰਾਏ ਲੜਕੀ ਦੀ ਕਾਫੀ ਫੈਮਿਲੀ ਜੁਕੇ ਵਿੱਚ ਹੈ ਲੜਕੇ ਦਾ ਨਿਊਜ਼ੀਲੈਂਡ ਦਾ ਵੀਜ਼ਾ ਆਇਆ ਤੇ ਜਾਣਾ ਵੀ ਹੈ ਮੰਗ ਇਹਨਾਂ ਨੂੰ ਐਨਆਰਆਈ ਲੜਕੀ ਦਾ ਰਿਸ਼ਤਾ ਚਾਹੀਦਾ ਲੜਕੀ ਭਾਵੇਂ ਕਿਸੇ ਵਿਕਾਸ ਤੋਂ ਹੋਵੇ ਪਰ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਜੁਕੇ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ ਹੋਵੇ ਜੁਕੇ ਤੋਂ ਪਹਿਲ ਹੈ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਨਾਲ ਮੇਕ ਜਨਮ ਦਾ ਸਮਾਠ ਵੀ ਐਮ ਜਨਮ ਸਥਾਨ ਮੰਡੀ ਗੋਵਿੰਦਗੜ ਪੰਜਾਬ ਕਾਸਟ ਖੱਤਰੀ ਗੋਤ ਸ਼ਾਹੀ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੌਬ ਅਕਾਊਂਟੈਂਟ ਦੀ ਪਿਤਾ ਸੰਜੀਵ ਕੁਮਾਰ ਸ਼ਾਹੀ ਕੈਸ਼ੀਅਰ ਨੇ ਮਾਤਾ ਸੰਜੁਕਤਾ ਸਾਈ ਹਾਊਸ ਵਾਈਫ ਨੇ ਇੱਕ ਪਣ ਇਹਨਾਂ ਦੇ ਮੈਰਿਡ ਨੇ ਲੜਕਾ ਸੁਣਾ ਸੁਣਖਾ ਰੰਗ ਸਾਫ ਇਹ ਮੰਗੇ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲਾ ਬਾਕੀ ਸੈਣੀ ਜਾਂ ਜੱਟ ਕਾਸਟ ਵੀ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਰੋ ਮਰੁਨਤੀ 29 ਸਾਲ ਦਾ ਸਿੱਖ ਗੋਤ ਸੁਨਿਆਰੇ ਕੱਦ 5 ਫੁੱਟ 4 ਇੰਚ ਪੜ੍ਹਾਈ ਐਮਬੀਏ ਜੋ ਮਲਟੀਨੇਸ਼ਨਲ ਕੰਪਨੀ ਚ ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਨੇ ਪਤਾ ਦਿੱਲੀ ਮੰਗੇ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਉਹ ਵੀ ਲੜਕਾ ਕੈਨੇਡਾ ਜੋ ਕਿ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਹੋਵੇ ਲੜਕਾ ਕਿਸੇ ਵੀ ਕਾਸ਼ ਤੋਂ ਹੋਵੇ ਕੋਈ ਜਾਤੀਵੰਦ ਨਹੀਂ ਜੇ ਸਿੱਖ ਕਾਸ਼ ਤੋਂ ਹੋਵੇ ਤਾਂ ਨਾਨ-वेजਿਟੇਰੀਅਨ ਹੋਵੇ ਕਿਉਂਕਿ ਲੜਕੀ ਨਾਨ-वेजਿਟੇਰੀਅਨ ਆ ਜੀ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ ਗੋਲਡਸਮਿਥ ਮਿਆ ਰਾਜਪੂਤ ਗੋਤ ਕਰਵਲ ਜਨਮ 13/8/2000 ਕੱਦ 5 ਫੁੱਟ 10 ਇੰਚ ਲੜਕਾ ਸ਼ੁੱਧ ਵੈਸ਼ ਨੂੰ ਆ ਜੋਬ ਗਵਰਨਮੈਂਟ ਜੋਬ ਇਨ ਕੈਨੇਡਾ 에ਅਰਲਾਈਨਸ 에어ਪੋਰਟ ਤੇ ਲੜਕਾ ਕੈਨੇਡਾ ਵਿੱਚ ਪੀਅਰ ਆ ਪਿਤਾ ਰਿਟਾਇਰ ਪੰਜਾਬ ਐਜੂਕੇਸ਼ਨ ਗਵਰਨਮੈਂਟ ਜੋਬ ਤੋਂ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਗਵਰਨਮੈਂਟ ਜੋਬ ਇਨ ਕੈਨੇਡਾ ਚ ਜ਼ਿਲ੍ਹਾ ਫਰੀਦਕੋਟ ਮੰਗ ਲੜਕੀ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ ਲੜਕੀ ਬੈਲ ਐਜੂਕੇਟਿਡ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕ ਨਾਮ ਸਿੰਘ ਜਨਮ 18/1/1992 ਕਾਸਟ ਸ਼ੀਂਬੇ ਪਤਾ ਲੁਧਿਆਣਾ ਕੱਦ 5 ਫੁੱਟ 7 ਇੰਚ ਪਿਤਾ ਸੁਖਦੇਵ ਸਿੰਘ ਗੋਤ ਫਰਵਾਹੇ ਨਾਨਕੇ ਗੋਤ ਨਾਗੀ ਪੜਾਈ میٹرਿਕ ਪਾਸ ਜੋਬ ਇਲੈਕਟ੍ਰੀਸ਼ੀਅਨ ਲੜਕਾ ਮੰਗਲੀਕ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਮੰਗ ਨਹੀਂ ਲੜਕੀ ਕਿਸੇ ਵਿਕਾਸਤ ਹੋਵੇ ਕੋਈ ਜਾਤੀਵੰਦਨ ਨਹੀਂ ਲੜਕੇ ਮੰਗਲੀਕ ਹੋਵੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਲੁਬਾਣਾ ਸਿੱਖ ਅੰਮਰਤਤਾਰੀ ਲੜਕਾ ਪਤਾ ਗੁਰਦਾਸਪੁਰ ਪੰਜਾਬ ਜਨਮ 8 11 1994 ਪੜਾਈ ਵੀ ਫਾਰਮੇਸੀ ਜਲੰਧਰ ਸਿਟੀ ਕਾਲਜ ਤੋਂ ਲੜਕਾ ਕੈਨੇਡਾ ਪੀਆਰ ਹੈ ਕੈਨੇਡਾ ਵਿੱਚ ਆਪਣਾ ਘਰ ਹੈ ਜੋਬ ਐਨਸੀਆਰ ਐਟਲੋਸ ਕੰਪਨੀ ਵਿੱਚ ਕਸਟਮਰ ਇੰਜੀਨੀਅਰ ਹਨ ਪਰਿਵਾਰ ਵਿੱਚ ਵੀ ਧਾਰਮੀ ਚ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਤੇ ਕਪੜਾ ਮੈਰਿਡ ਨੇ ਸਾਰੀ ਫੈਮਿਲੀ ਕੈਨੇਡਾ ਵਿੱਚ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅਮਰਤਤਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਪੜ੍ਹਾਈ ਗ੍ਰੈਜੂਏਟ ਹੋਵੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰਤਤਾਰੀ ਲੜਕਾ ਜਨਮ 1999 ਕੱਦ 5 ਫੁੱਟ 6 ਇੰਚ ਪੜ੍ਹਾਈ ਬੀਏ ਐਮਏ ਐਮ ਫਿਲ ਕਾਸਟ ਰਾਮਗੜੀ ਆ ਪਤਾ ਸਮਾਣਾ ਪਟਿਆਲਾ ਜੋਬ ਪ੍ਰਾਈਵੇਟ ਜੋਬ ਕਰਦਾ ਲੜਕਾ ਜੀ ਪਰਿਵਾਰ ਵਿੱਚ ਪਿਤਾ ਕਾਰਪੈਂਟਰ ਦਾ ਕੰਮ ਕਰਦੇ ਨੇ ਮਾਤਾ ਐਕਸਪੈਰ ਨੇ ਇਹਨਾਂ ਦੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਵੱਡਾ ਭਰਾ ਮੈਰਿਡ ਹੈ ਭਰਾ ਦੀ ਜੋਬ ਕੀਰਤਨੀਆ ਜਥਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਉਮਰਦਤਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸ਼ ਰਾਮਗੜੀਆ ਹੀ ਹੋਵੇ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ అగలా రిశా నోట్పక కుమార్ అన్మెరడ్ లకా జన్మ ఉన్ ఉన్నీ సో పచాసి కాస్ట్ పం పుట్టు ਸੌਰੀ ਜੀ 1985 ਕੱਦ 5 ਫੁੱਟ 5 ਇੰਚ ਪੜਾਈ ਬੀਐਸਸੀ ਆਈਟੀ ਡਿਪਲੋਮਾ ਇਨ ਆਰਟ ਐਂਡ ਕ્રાਫਟ ਕਾਸਟ ਐਸਸੀ ਜੌਬ ਐਡੀਟਰ ਸੈਮੀ ਸਰਕਾਰੀ ਜੌਬ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਤਿੰਨ ਭੈਣਾਂ ਨੇ ਇੱਕ ਮੈਰਿਡ ਹੈ ਇਹਨਾਂ ਦੇ ਕਾਲਜ ਵਿੱਚ ਲੈਕਚਰਰ ਨੇ ਉਹ ਇੱਕ ਭੈਣ ਅਨਮੈਰਿਡ ਹੈ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਪਤਾ ਹੁਸ਼ਿਆਰਪੁਰ ਲੜਕਾ ਤੇ ਪਰਿਵਾਰ ਸ਼ੁੱਧ ਵੈਸ਼ਨੂਆ ਪਰਿਵਾਰ ਤੋਂ ਪਰਿਵਾਰ ਨੂੰ ਬਿਆਸ ਤੋਂ ਨਾਮਦਾਨ ਮਿਲਿਆ ਹੋਇਆ ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਘਰਵਾਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਬਿਲਕੁਲ ਗਰੀਬ ਪਰਿਵਾਰ ਤੋਂ ਹੋਵੇ ਕੋਈ ਮੰਗ ਨਹੀਂ ਐਨ ਆਰ ਆਈ ਸੰਪਰਕ ਨਾ ਕਰਨ ਜੀ ਲੜਕੀ ਨਮਾ ਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਲਾ ਕੇ ਸੰਪਰਕ ਨਾ ਕਰਨ ਜੀ ਮੈਰਿਜ ਬੀਰੋ ਵੀ ਫੋਨ ਨਾ ਕਰਨ ਪਰਿਵਾਰ ਨੂੰ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਅਨਮੈਰਿਡ ਲੜਕੀ ਜਨਮ 2 2 1983 ਪੜ੍ਹਾਈ ਐਮਏ ਐਮਏ ਯਰ ਕੱਦ 5 ਫੁੱਟ 5 ਇੰਚ ਕੱਦ ਰੰਗ ਸਾਫ ਕਾਸਟ ਐਸਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਆ ਕਾਲਜ ਵਿੱਚ ਲੈਕਚਰਰ ਆ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਇੱਕ ਭੈਣਾ ਅਨਮੈਰਿਡ ਆ ਜੋਬ ਕਰਦਾ ਪਤਾ ਹੁਸ਼ਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ ਲੜਕੇ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਐਸੀ ਕਾਸਟ ਨੂੰ ਪਹਿਲਾ ਲੜਕਾ ਨਵਾਂ ਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਜਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਐਨਆਰਆਈ ਤੇ ਮੈਰिज ਵੀਰੋ ਵਾਲੇ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤਪੰਧੇਰ ਜਨਮ 1990 ਕੱਦ 5 ਫੁੱਟ 6 ਇੰਚ ਕਾਸਟ ਜਰਸੀਕ ਤਹਿਸੀਲ ਪਹਿਲ ਜ਼ਿਲ੍ਹਾ ਲੁਧਿਆਣਾ ਪੜਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਇਹ ਵਧੀਆ ਜੌਬ ਕਰਦੇ ਨੇ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਮਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਵੇਖਸੂਰ ਹੈ ਥੋੜੇ ਸਮੇਂ ਤੋਂ ਤਲਾਕਸ਼ੂ ਦਾ ਕੋਈ ਬੱਚਾ ਨਹੀਂ ਮੰਗ ਕੇ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਆਉਣ ਵਾਲਾ ਲੜਕਾ ਚਾਹੀਦਾ ਲੜਕਾ ਨਸ਼ਾ ਰਹਿਤ ਹੋਵੇ ਕਵਲ ਲੁਧਿਆਣਾ ਜ਼ਿਲ੍ਹਾ ਨਾਲ ਲੱਗਦੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਂ ਰਜ਼ਵੀਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਹੈ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਵੈਸ਼ਨੂੰ ਦਸਤਾਰਤਾਰੀ ਲੜਕਾ ਜਨਮ 1997 ਕੱਦ 6 ਫੁੱਟ ਕਾਸ ਜੱਟ ਸੇ ਗੋਤ ਬਰਾੜ ਪੜ੍ਹਾਈ ਵੀ ਫਾਰਮੇਸੀ ਪੰਜਾਬ ਫਾਰਮੇਸੀ ਅਸਿਸਟੈਂਟ ਯੂ ਐਸ ਏ ਤੋਂ ਲੜਕੇ ਦਾ ਪਰਿਵਾਰ ਯੂ ਐਸ ਏ ਪੀ ਆਰ ਇੰਡੀਆ ਦਾ ਪਤਾ ਫਰੀਦਕੋਟਾ ਲੜਕੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ ਲੜਕੇ ਦੀਆਂ ਦੋ ਭੈਣਾਂ ਨੇ ਤੇ ਪਰਾ ਕੋਈ ਨਹੀਂ ਲੜਕਾ ਯੂਐਸਏ ਪੀਅਰ ਹੈ ਵਧੀਆ ਜੌਬ ਕਰਦਾ ਲੜਕਾ ਸੋਨਾ ਸੁਨੱਖਾ ਜੀ ਮੰਗ ਕੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਬੀਐਸਸੀ ਨਰਸਿੰਗ ਜਾਂ ਆਰਐਨਵੀ ਫਾਰਮੇਸੀ ਜਾਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਯੂਐਸਏ ਜਾਂ ਕੈਨੇਡਾ ਤੋਂ ਹੋਵੇ ਭਾਵੇਂ ਪੀਅਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਕੋਲੇ ਯੂਐਸਏ ਦਾ ਵਿਜ਼ਿਟਰ ਵੀਜ਼ਾ ਹੋਵੇ WhatsApp ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ले ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਵੈਸ਼ਨੂ ਲੜਕੀ ਜਨਮ 1993 ਕੱਦ 5 ਫੁੱਟ 8 ਇੰਚ ਕਾਸਟ ਜਰਸੀ ਗੋਥ ਬਰਾੜ ਪੜਾਈ ਬੀ ਟੈਕ ਹੁਣ ਸੀਐਸਸੀ ਹੁਣ ਐਮਬੀਏ ਯੂਨੀਵਰਸਿਟੀ ਬੈਂਕੂਵਰ ਤੋਂ ਕਰ ਰਹੀ ਹੈ ਲੜਕੀ ਦਾ ਪਰਿਵਾਰ ਯੂਐਸਏ ਪੀਅਰ ਹੈ ਇੱਕ ਭੈਣ ਇੱਕ ਭਰਾ ਨੇ ਜੱਦੀ ਸ਼ਹਿਰ ਫਰੀਦਕੋਟਾ ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਯੂਐਸਏ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਲੜਕੀ ਕੋਲ ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗਿਰ ਨੂੰ ਵਧੀਆ ਵੈਸ਼ਨੂ ਪੜਿਆ ਲਿਖਿਆ ਜ਼ਮੀਨ ਵਾਲਾ ਯੂ ਐਸਏ ਕੈਨੇਡਾ ਸਿਟੀਜ਼ਨ ਪੀਅਰ ਵੈਸ਼ਨੂ ਲੜਕਾ ਚਾਹੀਦਾ ਸਿਆਟਲ ਬੈਲਜੀਅਮ ਯੂ ਐਸਏ ਜਾਂ ਸਰੀ ਵੈਨਕੂਵਰ ਐਪਟਸ ਫੋਰ ਦੇ ਨੇੜੇ ਤੋਂ ਹੋਵੇ ਲੜਕਾ ਵਟਸਐਪ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਕੱਦ 5 ਫੁੱਟ 6 ਇੰਚ ਜਨਮ 1992 ਪੜਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀਅਰ ਆ ਥੋੜੇ ਸਮੇਂ ਤੋਂ ਤਲਾਕਸ਼ੁਦਾ ਲੜਕੀ ਸੋਣੀ ਸੁਨੱਖੀ ਐ ਮੰਗ ਇਹਨਾਂ ਨੂੰ ਸੁਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਅਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਜੀ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਚਹਲ ਕਾਸਟ ਜਰਸੀ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜਾਈ ਡਿਪਲੋਮਾ ਇਨ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਡਿਗਰੀ ਬੀਟਾ ਕਲੈਕਟ੍ਰੀਕਲ ਕੰਮ ਵਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪੀਖੀ ਮਾਨਸਾ ਲੜਕੇ ਨੂੰ 6 ਤੋਂ ਪਲੱਸ 1 ਕੜ ਜਮੀਨ ਆਉਂਦੀ ਹੈ ਜੀ ਇਹਨਾਂ ਦੀਆਂ ਦੋ ਭੈਣਾਂ ਨੇ ਦੋਨੋਂ ਵਿਆਈਆਂ ਨੇ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਸਿਟੀਜ਼ਨ ਨੇ ਇੱਕ ਭਰਾ ਨ ਮੈਰਡਾ ਪੁਰਤਗਾਲ ਵਿੱਚ ਪੀਰ ਪਿਤਾ ਰਿਟਾਇਰ ਜੀ ਨੇ 60000 ਪੈਨਸ਼ਨ ਮਹੀਨਾ ਆਉਂਦੀ ਹੈ ਉਹਨਾਂ ਨੂੰ ਮਾਤਾ ਹਾਊਸ ਵਾਈਫ ਨੇ ਮੰਗ ਇਹਨਾਂ ਨੂੰ ਲੜਕੀ ਪੜ੍ਹ ਲਿਖੀ ਵਧੀਆ ਨਰਮ ਸੁਭਾਅ ਵਾਲੀ ਸੋਹਣੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਚਰਸੀਕ ਸੋਣੀ ਸੁਨੱਖੀ ਲੜਕੀ ਜਨਮ 1992 ਕੱਦ 5 ਫੁੱਟ 6 ਇੰਚ ਗੋਤ ਸ਼ੀਨਾ ਪਤਾ ਨਿਊ ਚੰਡੀਗੜ੍ਹ ਪੜਾਈ ਪੋਸਟ ਗ੍ਰੈਜੂਏਟ ਹੈ ਮੇ ਇੰਗਲਿਸ਼ ਕੰਮ ਪ੍ਰੋਫੈਸਰ ਅਤੇ ਪੀ ਐਚ ਡੀ ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸੀ ਵੀ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀਅਰ ਜਾਂ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ 60 ਤੇ 70 ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਨੇ ਤੁਸੀਂ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 26/1/2000 ਗੋਤ ਪਠੱਲ ਪੜ੍ਹਾਈ ਪਲੱਸ 2 ਪਾਸ ਕਾਸਟ ਜਰਸੀ ਕੱਦ 5 ਫੁੱਟ 8 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜ਼ਮੀਨ 8 ਕਿੱਲੇ ਹੈ ਇੰਡੀਆ ਦਾ ਪਤਾ ਲੁਧਿਆਣਾ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਕੰਮ ਆਟੋ ਮੈਕੈਨਿਕ ਦਾ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ WhatsApp ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਿਕ 1 2 1990 ਕੱਦ 5 ਫੁੱਟ 9 ਇੰਚ ਕਾਸ ਰਵਿਦਾਸ ਜੀ ਪੜਾਈ ਐਮਏ ਐਮਏ ਬੀਐਡ ਕ ਲੜਕਾ ਪੜਾਈ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ ਹੈ ਲੜਕਾ ਵਧੀਆ ਸੁਆਦ ਹੈ ਪਤਾ ਜਲੰਧਰ ਆ ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਨੇ ਦੋਨੋਂ ਵਿਆਈਆਂ ਨੇ ਇੱਕ ਭਰਾ ਉਹ ਵੀ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਵੈਸ਼ ਨੂੰ ਆ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਜੀ ਲੜਕਾ ਵੇਖਸੂਰ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨਖੀ ਕੁਆਰੀ ਜਾਂ ਤਲਾਕशुदा ਲੜਕੀ ਚਾਹੀਦੀ ਐਸੀ ਕਾਸਟ ਨੂੰ ਪਹਿਲਾ ਵਾ ਕਿ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ ਐਨ ਆਰ ਆਈ ਲੜਕੀ ਇਹਨਾਂ ਨੂੰ ਬੱਚੇ ਵਾਲੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਸੰਦੂ ਕਾਸ ਜਰਸੀ ਜਨਮ 14/1997 ਕੱਦ 5 ਫੁੱਟ 8 ਇੰਚ ਪੜ੍ਹਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰ ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਸਾਰਾ ਪਰਿਵਾਰ ਯੂਐਸਏ ਵਿੱਚ ਹੈ ਲੜਕਾ ਯੂਐਸਏ ਸਿਟੀਜ਼ਨ ਹੈ ਲੜਕੇ ਦਾ ਯੂਐਸਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂਐਸਏ ਵਿੱਚ ਕਈ ਘਰ ਤੇ ਵਧੀਆ ਪ੍ਰਾਪਰਟੀ ਹੈ ਲੜਕੇ ਦਾ ਇੰਡੀਆ ਦਾ ਪਤਾ ਜਲੰਧਰ ਹੈ ਲੜਕਾ ਸੋਹਣਾ ਸੁਨੱਖਾ ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਕੈਨੇਡਾ ਜਾਂ ਯੂਐਸਏ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 212000 ਕੱਦ 5 ਫੁੱਟ 6 ਇੰਚ ਕਾਸ ਜਰਸੀ ਦੀ ਪੜਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਕੈਨੇਡਾ ਮੈਰਿਡਾ ਲੜਕੀ ਸੋਨੀ ਸੁਨੱਖੀ ਹੈ ਪਤਾ ਲੁਧਿਆਣਾ ਮਾਂਗੇ ਇਹਨਾਂ ਨੂੰ ਵਧੀਆ ਸੋਨਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਯੂ ਐਸ اے ਪੀਆਰ ਹੋਵੇ ਲੜਕੇ ਨੂੰ ਅੱਧ ਤੋਂ 10 ਕਿੱਲੇ ਜ਼ਮੀਨ ਹੋਵੇ ਸਿਰਫ ਜਰਸੀ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਏ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਕਾਸਟ ਜੱਟ ਸੀ ਕੱਦ 5 ਫੁੱਟ 8 ਇੰਚ ਉਮਰ 30 ਸਾਲ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਆਸਟ੍ਰੇਲੀਆ ਵਿੱਚ ਲੜਕਾ ਪੁਰਤਕਾਲ ਵਿੱਚ ਸੀ ਹੁਣ ਇੰਡੀਆ ਆਇਆ ਹੋਇਆ ਲੜਕਾ ਸੋਹਣਾ ਸੁਨੱਖਾ ਲੜਕੇ ਨੂੰ 13 ਕਿੱਲੇ ਜ਼ਮੀਨ ਆਉਂਦੀ ਆ ਪਤਾ ਨਕੂਦਰ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਖਾਸ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ ਜਰਸੀ ਕੇ ਜਨਮ 22/4/1979 ਕੱਦ 5 ਫੁੱਟ 8 ਇੰਚ ਗੋਤ ਖੱਟੜਾ ਪੜ੍ਹਾਈ ਪਲੱਸ 2 ਲੜਕੇ ਦੀਆਂ ਦੋ ਭੈਣਾਂ ਤੇ ਇੱਕ ਭਰਾ ਹੈ ਤੇ ਸਾਰੇ ਮੈਰਿਡ ਨੇ ਲੜਕਾ ਕੈਨੇਡਾ ਵਿੱਚ ਬਰਕ ਪਰਮੈਂਟ ਤੇ ਹੈ ਪੀਆਰ ਦੀ ਫਾਈਲ 6 ਮਹੀਨੇ ਬਾਅਦ ਅਪਲਾਈ ਹੋਵੇਗੀ ਲੜਕਾ ਤਲਾਕਸ਼ੁਦਾ ਦੋ ਬੱਚੇ ਨੇ ਇੱਕ 14 ਸਾਲ ਤੇ ਇੱਕ 7 ਸਾਲ ਦਾ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕਸ਼ੁਦਾ ਹੋਵੇ ਜਿੰਨਾਂ ਕੋਲੇ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾ ਇਸ WhatsApp ਤੇ ਤੁਸੀਂ ਗੱਲ ਪਰਿਵਾਰ ਰਾਹੀਂ ਸਿੱਧੇ ਕੈਨੇਡਾ ਕਰ ਸਕਦੇ ਹੋ ਜੀ ਫੋਨ ਨੰਬਰ ਦਿੱਤੇ ਗਏ ਨੇ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1994 ਕੱਦ 5 ਕਾਸਟ ਜਰਸੀ ਪੜਾਈ ਬੀਏ ਕੱਦ 6 ਫੁੱਟ ਜੋਬ ਬਹਿਰੇਨ ਵਿੱਚ ਟਰਾਲਾ ਡਰਾਈਵਰ ਦੀ ਯੂਕੇ ਲਈ ਪੇਪਰ ਅਪਲਾਈ ਕੀਤੇ ਹੋਏ ਨੇ ਤਨਖਾਹ 60000 ਇੱਕ ਮਹੀਨੇ ਦੀ ਜ਼ਮੀਨ ਢਾਈ ਕਿੱਲੇ ਆ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਡੈਰੀ ਫਾਰਮ ਹੈ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਯੂਕੇ ਵਿੱਚ ਮੈਰਿਡ ਹੈ ਪਰਿਵਾਰ ਨਾਲ ਸੈਟਲ ਹੈ ਭੈਣ ਕੋਈ ਨਹੀਂ ਭਰਾ ਪੈਣ ਕੋਈ ਨਹੀਂ ਪਤਾ ਅੰਮ੍ਰਿਤਸਰ ਸਾਹਿਬ ਮਾਜਾ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਘਰੇਲੂ ਸਿੰਪਲ ਪਰਿਵਾਰ ਤੋਂ ਘਰਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਵਿਆਹ ਵੀ ਸਿੰਪਲ ਕਰਨਾ ਲੜਕੀ ਜੱਟ ਸੀ ਖਾਸ ਤੋਂ ਹੋਵੇ ਲੜਕੀ ਸਿਰਫ ਪੰਜਾਬ ਅੰਮ੍ਰਿਤਸਰ ਸਾਹਿਬ ਗੁਰਦਾਸਪੁਰ ਏਰੀਏ ਤੋਂ ਹੋਵੇ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1987 ਕੱਦ 5 ਫੁੱਟ 3 ਇੰਚ ਕਾਸਟ ਮਜਵੀ ਸਿੱਖ ਪੜ੍ਹਾਈ ਪਲੱਸ 2 ਡਿਪਲੋਮਾ ਆਫ ਬਿਊਟੀ ਅਤੇ ਆਪਣਾ ਸੈਲੂਨ ਵਿੱਚ ਸੈਲੂਨ ਹੈ ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਦਾ ਆਪਣਾ ਬਿਜ਼ਨਸ ਅਤੇ ਇੱਕ ਭਰਾ ਕੈਨੇਡਾ ਸਿਟੀਜ਼ਨ ਆ ਪਤਾ ਕਪੂਰਥਲਾ ਲੜਕੀ ਸੁਣੀ ਸੁਣਕੀ ਹੈ ਮੰਗ ਇਹਨਾਂ ਨੂੰ ਵਧੀਆ ਧਾਰਮਿਕ ਵਿਚਾਰਾ ਵਾਲਾ ਚੰਗੇ ਸੁਆਦਾ ਨਸ਼ਾ ਰਹਿਤ ਲੜਕਾ ਚਾਹੀਦਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਇੰਡੀਆ ਤੋਂ ਵੀ ਤਾਂ ਪਰਿਵਾਰ ਵਿਚਾਰ ਕਰ ਸਕਦਾ ਜੀ ਲੜਕਾ ਮਜਵੀ ਸਿੱਖ ਆਸ਼ਤੋਈ ਹੋਵੇ ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ਼ ਜਰਸੀ ਕਾਦ 5 ਫੁੱਟ 8 ਇੰਚ ਜਨਮ 1984 ਪੜ੍ਹਾਈ ਪਲੱਸ 2 ਪਤਾ ਸ੍ਰੀ ਫਤਿਹਗੜ ਸਾਹਿਬ ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ ਲੜਕਾ ਵੀ ਬੈਲਜੀਅਮ ਵਿੱਚ ਹੈ ਪੀਆਰ ਆ ਜ਼ਮੀਨ 10 ਕਿੱਲੇ ਆ ਦੋਨਾਂ ਭਰਾਵਾਂ ਨੂੰ 5-5 ਕਿੱਲੇ ਆਉਂਦੀਆਂ ਲੜਕਾ ਤਲਾਕਸ਼ੁਦਾ ਜੀ ਮੰਗੀ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤਲਾਕਸ਼ੁਦਾ ਜਾਂ ਵਿਧਵਾ ਬਿਨਾਂ ਬੱਚੇ ਤੋਂ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੋਵੇ ਲੜਕੀ ਸਿਰਫ ਜਰਸੀ ਕਾਸ਼ ਤੋਂ ਯੋਬੇ ਉਮਰ 30 ਸਾਲ ਹੋਵੇ 30 ਸਾਲ ਤੋਂ ਉੱਪਰ ਹੋਵੇ ਜੀ ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅ ਨਾਮ ਸਿੰਘ ਜਨਮ ਨਿਸੋਤਰਾ ਨਮੇ ਕਾਤਾ 5 ਫੁੱਟ 11 ਇੰਚ ਕਾਸ ਜਰਸੀ ਕੋ ਪੜਾਈ ਡਿਪਲੋਮਾ ਤੇ ਡਿਗਰੀ ਪਤਾ ਗੁਰਦਾਸਪੁਰ ਕੰਮ ਖੇਤੀਬਾੜੀ 8 ਕਿੱਲੇ ਸ਼ਹਿਰ ਵਿੱਚ ਜ਼ਮੀਨ ਹੈ 4 ਕਿੱਲੇ ਪਿੰਡ ਵਿੱਚ ਜ਼ਮੀਨ ਹੈ ਇੱਕ ਦੁਕਾਨ ਕਿਰਾਏ ਤੇ ਆ ਦੋ ਘਰ ਨੇ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਅਮਰਤਧਾਰੀ ਨੇ ਲੜਕੇ ਦੀ ਛੋਟੀ ਭੈਣ ਆਸਟ੍ਰੇਲੀਆ ਵਿੱਚ ਨਰਸਿੰਗ ਟੀਆਰ ਇੱਕ ਛੋਟੇ ਭਰਾ ਨੇ ਇਟਲੀ ਜਾਣਾ ਦੋ ਚਚੇਰੀਆਂ ਭੈਣਾਂ ਨੇ ਕੈਨੇਡਾ ਪੀਆਰ ਨੇ ਲੜਕਾ ਵੈਸ਼ਨੂ ਆ ਗੁਰਸਿੱਖ ਹੈ ਤੇ ਅੰਮ੍ਰਿਤ ਵੀ ਛਕਣਾ ਹੈ ਮਾਂ ਲੜਕੀ ਨੇ ਨਰਸਿੰਗ ਜਾਂ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ 6.5 ਬੈਂਡ ਆਸਟ੍ਰੇਲੀਆ ਜੁਕੇ ਕੈਨੇਡਾ ਲਈ ਹੋਣ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਕੱਦ 5 ਫੁੱਟ 6 ਇੰਚ ਤੋਂ ਉੱਪਰ ਹੋਵੇ ਜਾਂ ਲੜਕੀ ਨੇ ਪਲੱਸ 2 ਕੀਤੀ ਹੋਵੇ ਲੜਕੀ ਘਰੇਲੂ ਪਰਿਵਾਰਤ ਹੋਵੇ ਘਰ-ਬਾਰ ਸੰਭਾਲਣ ਵਾਲੀ ਹੋਵੇ ਲੜਕੀ ਦਾ ਕੱਦ 5 ਫੁੱਟ 7 ਇੰਚ ਤੋਂ ਉੱਪਰ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਆ ਕੋਈ ਜਾਤੀਬੰਧਨ ਨਹੀਂ ਆ ਵਿਆਹ ਤੇ ਬਾਹਰ ਜਾਣ ਦਾ ਸਾਰਾ ਖਰਚਾ ਵੀ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ ਸਕੀਆਂ ਪਹਿਣਾ ਲੜਕੀਆਂ ਨੂੰ ਪਹਿਲ ਫੋਨ ਨੰਬਰ ਪਰਵਾਰ ਦਾ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1994 ਕਾਧਪਾਲ ਫੁਟਾ 8 ਇੰਚ ਕਾਸਟ ਜਰਸੀ ਕਪਤਾ ਅੰਮ੍ਰਿਤਸਰ ਸਾਹਿਬ ਪੜਾਈ ਡਿਪਲੋਮਾ ਆਈਟੀ ਲੜਕਾ ਜੁਕੇ ਵਿੱਚ ਹੈ ਜੀ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਇੱਕ ਭੈਣ ਅਨਮੈਰਿਡਾ ਕੈਨੇਡਾ ਵਿੱਚ ਹੈ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਭਾਵੇਂ ਕੈਨੇਡਾ ਤੋਂ ਹੋਵੇ ਲੜਕੀ ਜਾਂ ਇੰਡੀਆ ਤੋਂ ਹੋਵੇ ਲੜਕੀ ਜਰਸੀ ਕਾਸਟ ਹੋਈ ਹੋਵੇ ਫੋਨ ਨੰਬਰ ਪਰਵਾਰ ਦਾ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਨਾਮ ਕੌਰ ਜਨਮ ਸਤੰਬਰ 1999 ਕਾਦਾ 5 ਫੁੱਟ 3 ਇੰਚ ਕਾਸ ਤੇ ਜਰਸੀਿਕ ਪਤਾ ਅਮਰਸਰ ਸਾਹਿਬ ਪੜਾਈ ਬੀ ਫਾਰਮੇਸੀ ਇੰਡੀਆ ਤੋਂ 2 ਸਾਲ ਦਾ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਪੀਆਰ ਅਪਲਾਈ ਕੀਤਾ ਹੋਇਆ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾਨ ਮੈਰਿਡ ਹੈ ਜੁਕੇ ਵਿੱਚ ਹੈ ਲੜਕੀ ਸੋਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਲੜਕਾ ਚਾਹੀਦਾ ਲੜਕਾ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਲੜਕਾ ਅਮਰਸਰ ਸਾਹਿਬ ਦੇ ਨੇੜੇ ਤੋਂ ਹੋ ਦਿੱਤੇ ਗਏ ਨੇ ਪਰਵਾਰ ਦੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਇਹ ਸਨ ਅੱਜ ਦੇ ਕੁਝ ਲੜਕੇ ਲੜਕੀਆਂ ਦਾ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ ਮਿਲਦੇ ਹਾਂ ਅਸੀਂ ਅਗਲੀ ਨਵੀਂ ਵੀਡੀਓ ਦੇ ਨਾਲ ਧੰਨਵਾਦ